ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੀਂਘਾਂ ਸੋਚ ਦੀਆਂ ਸਾਹਿਤਿਕ ਮੰਚ ਵੱਲੋਂ ਅੱਜ ਦੋ ਕਿਤਾਬਾਂ ਦਾ ਜੋ ਲੋਕ ਅਰਪਣ ਹੋਣ ਜਾ ਰਹੀਆਂ ਨੇ, ਇੱਕ ਸੰਘਰਸ਼ ਦਾ ਦੌਰ ਔਰ ਦੂਸਰੀ ਸੋਚਾਂ ਦੀ ਪਰਵਾਜ਼। ਸੋ ਇਹਦੇ ਲਈ ਭੈਣ ਜੀ ਰਛਪਿੰਦਰ ਕੌਰ ਨੂੰ ਮੁਬਾਰਕਾਂ ਕਿ ਇਹਨਾਂ ਦੇ, ਕਿਉਂਕਿ ਕਹਿੰਦੇ ਅੱਗੇ ਲੱਗਣ ਦੀ ਤੁਹਾਡੇ ਅੰਦਰ ਕਾਬਲੀਅਤ ਹੋਣੀ ਚਾਹੀਦੀ ਹੈ, ਪਿੱਛੇ ਤੁਸੀਂ ਬੜਿਆਂ ਨੂੰ ਲਾ ਲੈਂਦੇ ਜੇ। ਸੋ ਉਹਦੇ ਲਈ ਐਫਰਟਸ ਵੱਧ ਕਰਨੇ ਪੈਂਦੇ ਆ, ਕੋਸ਼ਿਸ਼ਾਂ ਵੱਧ ਕਰਨੀਆਂ ਪੈਂਦੀਆਂ ਨੇ, ਜੋ ਕਿ ਸਾਡੀ ਭੈਣ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਹੈ, ਇਸ ਕਰਕੇ ਵਧਾਈ ਦੀ ਪਾਤਰ ਹੈ। ਮੈਂ ਜਿੰਨੇ ਕੁ ਸਾਡੇ ਕੋਲੋਂ ਸਾਡੇ ਪਿਆਰੇ ਲੇਖਕ ਆਏ ਨੇ, ਉਹਨਾਂ ਸਾਰਿਆਂ ਦਾ ਸਵਾਗਤ ਕਰਦੀ ਹਾਂ। ਕੁਲਵਿੰਦਰ ਸਿੰਘ ਜੀ, ਜਗਵੀਰ ਸਿੰਘ ਜੀ, ਸੁਨੀਲ ਜੀ, ਪ੍ਰੋਫੈਸਰ ਕੁਲਵਿੰਦਰ ਸਿੰਘ ਜੀ, ਹਰਜਿੰਦਰ ਸਿੰਘ ਜੀ, ਸਾਡੇ ਕੋਲ ਪੁੱਜੇ ਨੇ ਕਿਰਪਾਲ ਕੌਰ ਮਾਨ ਜੀ ਤੇ ਵਾਈਫ ਆਫ ਭਾਈ ਦਲਜੀਤ ਸਿੰਘ ਜੀ, ਪਲੀਜ਼ ਇਸ ਸਟੇਜ ਤੇ ਆ ਜਾਓ। ਉਸ ਦੇ ਨਾਲ ਰੂਬੀ ਕੌਰ ਮਾਨ ਜੀ, ਜਿਨ੍ਹਾਂ ਨੇ ਸੰਘਰਸ਼ ਦਾ ਦੌਰ ਜੋ ਕਿਤਾਬ ਹੈ ਉਹਦਾ ਕਵਰ ਪੇਜ ਬਣਾਇਆ ਹੈ, ਉਹ ਵੀ ਆ ਜਾਓ। ਤੇ ਰਾਜਦੀਪ ਕੌਰ ਜੀ, ਜਤਿੰਦਰਪਾਲ ਕੌਰ ਸਾਡੇ ਭੈਣ ਜੀ। ਸੋ ਇਹਦੇ ਨਾਲ ਹੀ ਸਾਡੇ ਸਤਵੰਤ ਕੌਰ ਸਤੀ ਭੈਣ ਜੀ, ਜਿਹੜੇ ਕਿ ਸਾਰੇ ਅੱਜ ਸਾਡੇ ਨਾਲ ਜੁੜੇ ਹੋਏ ਹਨ, ਇਹ ਸਾਰੇ ਲੇਖਕਾਂ ਦਾ ਮੈਂ ਸਵਾਗਤ ਕਰਦੀ ਹਾਂ। ਸੋ ਇਹਦੇ ਨਾਲ ਹੀ ਸਾਡੇ ਇੱਕ ਵਿੱਚ ਇੱਕ ਨਵੀਂ ਜੋੜੀ ਆਈ ਹੈ। ਫਿਲਹਾਲ ਉਹਨਾਂ ਦਾ ਅਜੇ 4-5 ਦਿਨ ਪਹਿਲਾਂ ਹੀ ਮੈਰਿਜ ਹੋਈ ਹੈ। ਜਸਕੀਰਤ ਸਿੰਘ ਜੀ ਸਾਡੇ ਵੀਰ, ਜੋ ਸਾਡੇ ਨਾਲ ਕਾਫੀ ਦੇਰ ਤੋਂ ਇਸ ਪੀਂਘਾਂ ਸੋਚ ਦੀਆਂ ਸਾਹਿਤਿਕ ਮੰਚ ਨਾਲ ਜੁੜੇ ਹੋਏ ਹਨ, ਉਹਨਾਂ ਦੀ ਵਾਈਫ ਗੁਰਵਿੰਦਰ ਕੌਰ ਜੀ। ਸੋ ਤੁਹਾਡਾ ਦੋਨਾਂ ਦਾ ਇੱਥੇ ਸਵਾਗਤ ਹੈ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਸਭ ਤੋਂ ਵੱਡੀ ਗੱਲ ਇਹ ਕਿ ਦੋਨੋਂ ਤੁਸੀਂ ਅੱਜ ਇਸ ਮੰਚ ਨਾਲ ਜੁੜ ਗਏ ਜੇ। ਇੱਕ ਇਨਸਾਨ ਤੇ ਜੁੜਿਆ ਹੁੰਦਾ ਹੈ, ਦੋਵਾਂ ਜਣਿਆਂ ਨੂੰ ਜੋੜਨਾ ਉਹ ਬੜੀ ਵੱਡੀ ਗੱਲ ਹੁੰਦੀ ਹੈ। ਸੋ ਤੁਹਾਡਾ ਵੀ ਇਸ ਮੰਚ ਦੇ ਉੱਤੇ ਸਵਾਗਤ ਹੈ ਭੈਣ ਜੀ। ਸੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਇਦਾਂ ਹੀ ਸਾਡੇ ਨਾਲ ਜੁੜੇ ਰਹੋ ਔਰ ਸਾਹਿਤ ਦੇ ਵਿੱਚ ਆਪਣਾ ਯੋਗਦਾਨ ਦਿੰਦੇ ਰਹੋ। ਮੈਂ ਜ਼ਿਆਦਾ ਟਾਈਮ ਨਾ ਲੈਂਦੀ ਹੋਈ ਆਪਣੀ ਇੱਕ ਕਵਿਤਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਬੇਸ਼ੱਕ ਅਸੀਂ ਕਹਿੰਦੇ ਹਾਂ ਕਿ ਅੱਜ ਦੀ ਔਰਤ ਬੜੀ ਆਜ਼ਾਦ ਹੈ, ਬੜੀ ਅੱਗੇ ਜਾ ਚੁੱਕੀ ਹੈ, ਪਰ ਕਿਤੇ ਨਾ ਕਿਤੇ ਤੁਸੀਂ ਦੇਖੋ, ਅੱਜ ਜੇਕਰ ਅਸੀਂ ਵੀ ਔਰਤਾਂ ਇੱਥੇ ਇਕੱਠੀਆਂ ਹੋਈਆਂ ਨਾ, ਅਸੀਂ ਆਪਣੀਆਂ ਬਹੁਤ ਜ਼ਿਆਦੀਆਂ ਜ਼ਿੰਮੇਵਾਰੀਆਂ ਨੂੰ ਰੱਖ ਕੇ ਔਰ ਉਹਨਾਂ ਨੂੰ ਭੁਗਤਾ ਕੇ ਫੇਰ ਆਉਣਾ ਪੈਂਦਾ ਹੈ। ਅੱਜ ਵੀ ਸਮਾਜ ਵਿੱਚ ਨਜ਼ਰੀਆ ਜਿਹੜਾ ਔਰਤ ਦੇ ਪ੍ਰਤੀ ਓਨਾ ਵਧੀਆ ਨਹੀਂ ਜਿੰਨਾ ਵਧੀਆ ਹੋਣਾ ਚਾਹੀਦਾ ਹੈ। ਮੈਂ ਇਸ ਕਰਕੇ ਨਹੀਂ ਕਹਿ ਰਹੀ ਕਿ ਔਰਤ, ਹਾਂ, ਤਾਂ ਕਰਕੇ ਕਹਿ ਰਹੀ ਹਾਂ, ਮੈਂ ਆਪਣੇ ਵਿਦਿਆਰਥੀਆਂ ਨੂੰ, ਕੁੜੀਆਂ ਨੂੰ ਦੇਖਦੀ ਹਾਂ ਕਿੱਦਾਂ ਉਹ ਵਿਚਾਰੀਆਂ ਕਈ ਵੇਲੇ ਡਰੀਆਂ ਹੁੰਦੀਆਂ ਨੇ। ਉਹਨਾਂ ਨੂੰ ਇੱਕ ਮੇਰੀ ਮਾੜੀ ਜਿਹੀ ਸਪੋਰਟ ਜਿਹੜੀ ਆ, ਉਹ ਬੜਾ ਅੱਗੇ ਲਿਜਾ ਦਿੰਦੀ ਹੈ। ਕਿਸੇ ਵੇਲੇ ਉਹਨਾਂ ਦਾ ਕਸੂਰ ਨਹੀਂ ਹੁੰਦਾ, ਲੇਕਿਨ ਉਹਨਾਂ ਨੂੰ ਫਿਰ ਵੀ ਉਹ ਚੀਜ਼ਾਂ ਬਰਦਾਸ਼ਤ ਕਰਨੀਆਂ ਪੈਂਦੀਆਂ ਹਨ। ਅਸੀਂ ਗੁਰਦੁਆਰੇ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਅਸੀਂ ਪੜ੍ਹਦੇ ਹਾਂ, ਪਰ ਕੀ ਜੋ ਸਾਡੇ ਬਾਬਾ ਜੀ ਨੇ ਇੰਨਾ ਵੱਡਾ ਸਾਨੂੰ ਸੰਦੇਸ਼ ਦਿੱਤਾ ਹੈ, ਅਸੀਂ ਉਹਦੇ ਤੇ ਕਿੰਨਾ ਉਤਰਦੇ ਨੇ ਪੂਰੇ, ਉਹਦਾ ਸਾਨੂੰ ਸਾਰਿਆਂ ਨੂੰ ਆਪਣੀ ਆਤਮਾ ਦੇ ਤੌਰ ਤੇ ਪਤਾ ਹੁੰਦਾ ਹੈ। ਸੋ ਮੇਰੀ ਬੋਲ ਥੋੜੇ ਖਰਵੇ ਨੇ, ਇਸ ਕਰਕੇ ਪਹਿਲੋਂ ਮਾਫੀ ਮੰਗ ਲਾਂ। ਕੀ ਦੱਸ ਰਹੇ ਹੋ? ਕਿਉਂਕਿ ਕੋਲਕਾਤਾ ਇਨਸੀਡੈਂਟ ਤੁਸੀਂ ਸਾਰਿਆਂ ਨੇ ਦੇਖਿਆ, ਬੜਾ ਦਿਲ ਨੂੰ ਦੁੱਖ ਲੱਗਦਾ ਹੈ। ਜਿਸ ਜਿਸ ਯੁੱਗ ਵਿੱਚ ਵੀ, ਜਿਸ ਜਿਸ ਯੁੱਗ ਵਿੱਚ ਵੀ ਔਰਤ ਨਿਰਵਸਤਰ ਹੋਈ, ਉਹ ਔਰਤ ਨਿਰਵਸਤਰ ਨਹੀਂ ਹੋਈ।
ਦੋਸਤੋ, ਇਹ ਸਮਾਜ ਨਿਰਵਸਤਰ ਹੋਇਆ। ਇਸ ਸਮਾਜ ਦਾ ਹਰ ਵਰਗ ਨਿਰਵਸਤਰ ਹੋਇਆ। ਇਸ ਸਮਾਜ ਦਾ ਰਾਜਨੀਤਿਕ ਨਿਰਵਸਤਰ ਹੋਇਆ। ਇਸ ਸਮਾਜ ਦਾ ਸਿਸਟਮ ਨਿਰਵਸਤਰ ਹੋਇਆ। ਇਸ ਸਮਾਜ ਵਿੱਚ ਨੰਗੀ ਸੋਚ ਵਾਲਾ ਨਿਰਵਸਤਰ ਹੋਇਆ। ਉਂਝ ਇਸ ਸਮਾਜ ਦੇ ਲੋਕ ਕਹਿੰਦੇ ਹਨ, ਔਰਤ ਨੇ ਸਰੀਰ ਤੇ ਘੱਟ ਕੱਪੜੇ ਪਾਏ ਹਨ, ਤੇ ਤੁਸੀਂ ਭਾਵੇਂ ਉਹਦੇ ਸਾਰੇ ਕੱਪੜੇ ਉਤਾਰ ਦੇਵੋ। ਕੀ ਇਸ ਤਰ੍ਹਾਂ ਕਰਨਾ ਜਾਇਜ਼ ਹੈ? ਤੇ ਕਿਉਂ? ਛੱਡ ਦੇਵੋ, ਛੱਡ ਦੇਵੋ ਔਰਤ ਨੂੰ ਬਦਨਾਮ ਕਰਨਾ। ਆਪਣੇ ਆਪ ਤੇ ਸ਼ੁਰੂ ਕਰੋ ਕਾਬੂ ਕਰਨਾ। ਬਹੁਤ ਦੇਰ, ਬਹੁਤ ਦੇਰ ਭੰਡ ਲਿਆ ਤੁਸੀਂ ਔਰਤ ਨੂੰ। ਨੱਥ ਪਾ ਮਨਵਾ ਲਈਆਂ ਮਨਮਾਨੀਆਂ, ਕੈਦ ਕਰ ਖੋਹ ਲਈਆਂ ਜ਼ਿੰਦਗਾਨੀਆਂ, ਕਤਲ ਕਰ ਦਿੱਤੀਆਂ ਸਜ਼ਾਵਾਂ ਬਾਹਲੀਆਂ। ਆਪਣੇ ਕੋਝੇ ਮਨਸੂਬੇ ਤੇ ਗੰਦੀ ਸੋਚ ਨੂੰ ਨੱਥ ਪਾ ਲਵੋ। ਆਪਣੇ ਕੋਝੇ ਮਨਸੂਬੇ ਤੇ ਗੰਦੀ ਸੋਚ ਨੂੰ ਨੱਥ ਪਾ ਲਵੋ। ਔਰਤ ਨੂੰ ਦੋਸ਼ ਦੇਣਾ ਹੁਣ ਬੰਦ ਕਰ ਦਿਓ। ਹਵਸ ਦੇ ਸ਼ਿਕਾਰੀ ਨੰਗੀ ਸੋਚ ਦੇ ਮਾਰੇ ਇਹ ਢੱਕੇ ਜਿਸਮਾਂ ਨੂੰ ਤੱਕਦੇ ਨੇ ਨੰਗੀਆਂ ਨਜ਼ਰਾਂ ਦੇ ਨਾਲ। ਨਾ ਕਰੋ ਉਡੀਕ, ਨਾ ਕਰੋ ਉਡੀਕ ਕਿ ਤੁਹਾਡਾ ਕੋਈ ਸਾਥ ਦੇਵੇਗਾ। ਹੁਣ ਹਰ ਔਰਤ ਨੂੰ ਦੁਰਗਾ ਆਪ ਬਣਨਾ ਪਵੇਗਾ। ਮਾਈ ਭਾਗੋ ਬਣ, ਮਾਈ ਭਾਗੋ ਬਣ, ਤਲਵਾਰ ਨਾਲ ਆਹੂ ਲਾਹੁਣੇ ਪੈਣਗੇ। ਸ਼ਰੇਆਮ ਚੌਂਕਾਂ ਵਿੱਚ ਨਾਮਰਦ ਬਣਾਉਣੇ ਪੈਣਗੇ। ਕਰੋ ਆਪ ਇਨਸਾਫ ਆਪਣੇ ਨਾਲ, ਕਰੋ ਆਪ ਇਨਸਾਫ ਆਪਣੇ ਨਾਲ, ਹੋਈ ਬੇਇਨਸਾਫੀ ਦਾ। ਬਣੋ ਫੌਲਾਦ, ਬਣੋ ਫੌਲਾਦ, ਤਾਂ ਕਿ ਭੈ ਖਾਣ ਇਹ ਕੁਝ ਕੁ ਨਾਮੁਰਾਦ, ਜਿਨ੍ਹਾਂ ਦੀ ਵਜ੍ਹਾ ਨਾਲ ਕਲੰਕਿਤ ਹੁੰਦਾ ਹੈ, ਜਿਨ੍ਹਾਂ ਦੀ ਵਜ੍ਹਾ ਨਾਲ ਕਲੰਕਿਤ ਹੁੰਦਾ ਹੈ ਮਰਦ ਸਮਾਜ। ਸੱਚ ਜਾਣਿਓ, ਸੱਚ ਜਾਣਿਓ ਬੇਸ਼ਰਮੋ ਤੇ ਬੇਰਹਿਮੋ, ਔਰਤ ਨੂੰ ਮਜਬੂਰ ਨਾ ਕਰੋ, ਔਰਤ ਨੂੰ ਮਜਬੂਰ ਨਾ ਕਰੋ ਕਿ ਲਵੇ ਕਾਨੂੰਨ ਆਪਣੇ ਹੱਥ ਵਿੱਚ ਆਪੇ, ਮਾਰ ਕੇ ਢੇਰ ਕਰ ਦੇਵੇ ਤੁਹਾਨੂੰ ਆਪਣੇ ਹੱਥੀਂ, ਮਾਰ ਕੇ ਢੇਰ ਕਰ ਦੇਵੇ ਤੁਹਾਨੂੰ ਆਪਣੇ ਹੱਥੀਂ। ਫਿਰ ਨਾ ਕਹਿਣਾ, ਫਿਰ ਨਾ ਕਹਿਣਾ ਕਿ ਔਰਤ ਬਦਲ ਗਈ ਹੈ। ਦੇਵੋ ਫਾਂਸੀ ਕਿ ਮਰਦ ਨੂੰ ਮਾਰ ਰਹੀ ਹੈ। ਲੁੱਟ, ਕੁੱਟ, ਮਾਰ, ਸਾੜ ਤੇ ਨਿਰਵਸਤਰ ਕਰਕੇ ਕੀ ਦਿਖਾਉਂਦੇ ਹੋ ਤੇ ਕਿਹੜੀ ਮਰਦਾਨਗੀ? ਕੀ ਦੇਖਦੇ ਹੋ ਜਿਸਮ ਨੂੰ ਨਿਰਵਸਤਰ ਕਰਕੇ? ਮਾਂ ਦੀ ਛਾਤੀ, ਮਾਂ ਦੀ ਛਾਤੀ ਜਿਸ ਤੋਂ ਦੁੱਧ ਪੀ ਕੇ ਮਿਲੀ ਹੈ ਜੀਵਨ ਲੀਲਾ, ਕਰ ਰਹੇ ਹੋ ਨਸ਼ਰ ਕਿਸ ਸਾਹਮਣੇ ਆਪਣਾ ਜਨਮ ਰਾਹ? ਦਬੋਚ ਕੇ ਸ਼ਿਕਾਰੀਆਂ ਵਾਂਗ ਔਰਤ ਨੂੰ, ਦਬੋਚ ਕੇ ਸ਼ਿਕਾਰੀਆਂ ਵਾਂਗ ਔਰਤ ਨੂੰ, ਘੱਤ ਕੇ ਵਹੀਰਾਂ ਮਗਰ ਫਿਰਦੇ ਕੀ ਦੱਸ ਰਹੇ ਹੋ? ਆਪਣੇ ਮੂੰਹ ਤੇ ਤਮਾਚਾ ਆਪੇ ਹੀ ਮਾਰ ਰਹੇ ਹੋ। ਓ ਬੇਸ਼ਰਮ, ਬਦਤਮੀਜ਼, ਬਦਨਾਮ ਤੇ ਅਵਾਰਾ, ਇਹੀ ਦਿੱਤੇ ਸੰਸਕਾਰਾਂ ਦੀ ਨੁਮਾਇਸ਼ ਲਗਾ ਰਹੇ ਹੋ। ਕਰ ਰਹੇ ਹੋ ਅਤਿਆਚਾਰ ਸਭ ਸ਼ਰੇਆਮ, ਬਣ ਕੇ ਅਪਰਾਧੀ ਇਨਸਾਫ ਭਾਲ ਰਹੇ ਹੋ। ਹੁਣ ਨਹੀਂ ਸਹਿਣੀ ਇਹੋ ਜਿਹੀ ਬੇਇਨਸਾਫੀ, ਇਕੱਠੀਆਂ ਹੋ ਜਾਓ ਤਾਂ ਹੀ ਮਿਲਣੀ ਆਜ਼ਾਦੀ। ਔਰਤ ਸਾਥ ਦੇਵੇ ਔਰਤ ਦਾ ਬਣ ਕੇ ਢਾਲ ਮਜ਼ਬੂਤੀ, ਤਾਂ ਹੀ ਸੰਭਵ ਹੋਏਗੀ ਜ਼ਿੰਦਗੀ ਇੱਜ਼ਤ ਦੀ ਸਾਡੀ, ਤਾਂ ਹੀ ਸੰਭਵ ਹੋਵੇਗੀ ਜ਼ਿੰਦਗੀ ਇੱਜ਼ਤ ਦੀ ਸਾਡੀ। ਸੋ।